ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦਾ ਚੱਲ ਰਿਹਾ ਮੌਸਮ ਤੇ ਸਾਨੂੰ ਚਾਹੀਦਾ ਜ਼ਿਆਦਾ ਤੋਂ ਜ਼ਿਆਦਾ ਠੰਡਾ, ਪਰ ਅਸੀਂ ਜਦੋਂ ਬਾਜ਼ਾਰ ਦੇ ਵਿੱਚੋਂ Maaza ਵਗੈਰਾ ਲੈ ਕੇ ਮਜ਼ੇ ਨਾਲ ਪੀਂਦੇ ਹਾਂ ਤਾਂ ਇਹਨਾਂ ਦੇ ਕਲਰ ਹੈ ਜਿਹੜੇ ਬਿਲਕੁਲ ਵਧੀਆ ਨਹੀਂ ਲੱਗਦੇ ਤੇ ਇਹ ਕਿਹੋ ਜਿਹੇ ਬਣੇ ਆ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ। Maaza ਬਣਾਉਣ ਦੇ ਲਈ ਅੱਜ ਆਪਾਂ ਘਰ ਦੇ ਵਿੱਚ ਦੋ ਤਰ੍ਹਾਂ ਦੇ ਅੰਬ ਲਏ ਹੈ, ਤੁਸੀਂ ਵੀਡੀਓ ਵਿੱਚ ਦੇਖੇ ਹੀ ਹੈ। ਇਹਦੇ ਵਿੱਚ ਆਪਾਂ ਛੋਟੀਆਂ ਖੱਟੀਆਂ ਅੰਬੀਆਂ ਲੈਣੀਆਂ ਹੈਗੀਆਂ, ਜਿਹੜੀਆਂ ਬਿਲਕੁਲ ਛੋਟੀਆਂ-ਛੋਟੀਆਂ ਜਿਹੀਆਂ ਆਉਂਦੀਆਂ, ਤੇ ਦੋ ਅੰਬ ਜਿਹੜੇ ਹੈ ਆਪਾਂ ਵੱਡੇ ਲੈ ਲਏ, ਮਿੱਠੇ ਪੀਲੇ ਅੰਬ। ਜਦੋਂ ਆਪਾਂ ਇਹ ਦੋ ਤਰ੍ਹਾਂ ਦੇ ਅੰਬ ਖੱਟੇ ਮਿੱਠੇ ਇਕੱਠੇ ਕਰ ਲਏ ਤਾਂ ਇਹਨਾਂ ਦਾ ਟੇਸਟ ਜਿਹੜਾ ਹੈਗਾ ਬਾਜ਼ਾਰ ਵਰਗਾ ਨਹੀਂ, ਬਲਕਿ ਬਾਜ਼ਾਰ ਤੋਂ ਵੀ ਬਹੁਤ ਹੀ ਜ਼ਿਆਦਾ ਵਧੀਆ ਆਊਗਾ। ਇੱਕ ਵਾਰੀ ਪੀਓਗੇ ਤਾਂ ਹਰ ਵਾਰ ਬਣਾ ਕੇ ਬਾਰ-ਬਾਰ ਪੀਓਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਜੱਗ ਵਿੱਚ ਗ੍ਰਾਈਂਡ ਕਰਨ ਦੇ ਲਈ ਪਾ ਲਿਆ ਤੇ ਫਿਰ ਇਹਦੇ ਵਿੱਚ ਆਪਾਂ ਇੱਕ ਕੌਲੀ ਪਾਵਾਂਗੇ ਚੀਨੀ ਦੀ, ਚਾਹੇ ਤੁਸੀਂ ਪਿਸੀ ਹੋਈ ਮਿਸ਼ਰੀ ਇਹਦੇ ਵਿੱਚ ਪਾ ਸਕਦੇ ਹੋ। ਫਿਰ ਤੁਸੀਂ ਥੋੜ੍ਹਾ ਜਿਹਾ ਪਾਇਓ ਇਹਦੇ ਵਿੱਚ ਪਾਣੀ ਤੇ ਇਹਨੂੰ ਆਪਾਂ ਤਿੰਨ ਚਾਰ ਮਿੰਟ ਲਈ ਲਗਾਤਾਰ ਗ੍ਰਾਈਂਡ ਕਰਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਸੀਂ ਭੁੱਲ ਜਾਂਦੇ ਹੋ। ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਜੀ, ਕਰ ਲਿਆ ਗ੍ਰਾਈਂਡ ਤੇ ਫਿਰ ਇਹਨੂੰ ਆਪਾਂ ਉਤਾਰ ਲਾਂਗੇ ਤੇ ਫਿਰ ਆਪਾਂ ਸਲੋ ਫਲੇਮ ਗੈਸ ਦੇ ਉੱਪਰ ਇੱਕ ਛੋਟੀ ਜਿਹੀ ਕੜਾਈ ਰੱਖ ਲਾਂਗੇ। ਤੇ ਜਦੋਂ ਇਹ ਪੀਸਿਆ ਗਿਆ ਤੇ ਇਹਦਾ ਕਲਰ ਜਿਹੜਾ ਪਹਿਲਾਂ ਹੀ ਬਹੁਤ ਜ਼ਿਆਦਾ ਪਿਆਰਾ ਆਇਆ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਨੂੰ ਬਣਾਉਣ ਵਿੱਚ ਵੀ ਬਹੁਤ ਮਜ਼ਾ ਆਇਆ। ਫਿਰ ਆਪਾਂ ਜਦੋਂ ਇਹਨੂੰ ਕੜਾਈ ਦੇ ਵਿੱਚ ਪਾ ਲਿਆ ਤੇ ਇਹਨੂੰ ਹਲਕਾ ਹਲਕਾ ਆਪਾਂ ਪਕਾਵਾਂਗੇ ਤੇ ਇਹਨੂੰ ਨਾਲ ਨਾਲ ਆਪਾਂ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਨੀਚੇ ਨਾ ਲੱਗ ਜੇ। ਉਸ ਤੋਂ ਬਾਅਦ ਇਹਨੂੰ ਬਣਾਉਣ ਦਾ ਤਰੀਕਾ ਜਿਹੜਾ ਜਮਾ ਸਿੰਪਲ ਹੈ ਤੇ ਤੁਸੀਂ ਇਹਨੂੰ ਜਦੋਂ ਪੀਓਗੇ ਨਾ, ਤੁਸੀਂ ਵਾਕਈ ਕਹੋਗੇ, ਤੁਸੀਂ ਕਦੇ ਬਾਜ਼ਾਰ ਦਾ Maaza ਪੀਓਗੇ ਨਹੀਂ ਦੁਬਾਰਾ, ਕਿਉਂਕਿ ਉਹ ਕਾਲਾ ਜਿਹਾ ਹੁੰਦਾ ਤੇ ਪਤਾ ਨਹੀਂ ਉਹਦੇ ਵਿੱਚ ਕਿਸ ਤਰ੍ਹਾਂ ਦੇ ਅੰਬ ਹੁੰਦੇ ਵੀ ਹੈ ਕਿ ਨਹੀਂ ਹੁੰਦੇ, ਇਹ ਆਪਾਂ ਨੂੰ ਪਤਾ ਨਹੀਂ। ਤਿੰਨ ਚਾਰ ਮਿੰਟ ਤੱਕ ਪਕਾਉਣ ਤੋਂ ਬਾਅਦ ਜਦੋਂ ਇਹਦੇ ਵਿੱਚ ਬਬਲ ਜਿਹੇ ਉੱਠ ਗਏ ਤਾਂ ਤੁਸੀਂ ਇਹਨੂੰ ਨੀਚੇ ਉਤਾਰ ਲੈਣਾ ਹੈਗਾ ਤੇ ਠੰਡਾ ਕਰ ਲੈਣਾ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਠੰਡਾ ਠੰਡਾ ਆਈਸ ਵਾਲਾ ਪਾਣੀ। ਇਹਨੂੰ ਠੰਡਾ ਹੋਣ ਤੇ ਘੰਟਾ ਕੁ ਤਾਂ ਲੱਗ ਹੀ ਜਾਂਦਾ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਦੋਂ ਪਾਣੀ ਪਾ ਲਿਆ ਤੇ ਇਹ ਬਹੁਤ ਹੀ ਵਧੀਆ ਡਰਿੰਕ ਬਣ ਕੇ ਤਿਆਰ ਹੋ ਗਿਆ। ਪਾਣੀ ਤੁਸੀਂ ਇਹਨੂੰ ਆਪਦੀ ਮਰਜ਼ੀ ਦੇ ਅਕੋਰਡਿੰਗ ਪਾਉਣਾ, ਜਿੰਨਾ ਕੁ ਤੁਸੀਂ ਇਹਨੂੰ ਗਾੜਾ ਰੱਖਣਾ ਹੋਵੇ ਜਾਂ ਇਹਨੂੰ। ਵੈਸੇ ਮੈਂ ਇਹਦੇ ਵਿੱਚ ਇੱਕ ਜੱਗ ਪਾਣੀ ਦਾ ਪਾਇਆ, ਉਹ ਵੀ ਆਈਸ ਵਾਲਾ।
ਤੇ ਇਹ ਬਹੁਤ ਵਧੀਆ ਡਰਿੰਕ ਬਣਿਆ ਤੇ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ। ਤੇ ਗਰਮੀਆਂ ਦਾ ਮੌਸਮ ਚੱਲ ਰਿਹਾ, ਹਰ ਵੇਲੇ ਸਾਡਾ ਕੁਛ ਨਾ ਕੁਛ ਵਧੀਆ ਤੋਂ ਵਧੀਆ ਖਾਣ ਪੀਣ ਨੂੰ ਦਿਲ ਕਰਦਾ ਤੇ ਤੁਸੀਂ ਵੀ ਇਹ ਡਰਿੰਕ ਘਰੇ ਜ਼ਰੂਰ ਤਿਆਰ ਕਰਿਓ, ਕਿਉਂਕਿ ਘਰੇ ਕਰਨ ਨਾਲ ਆਪਾਂ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਵੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਬਾਜ਼ਾਰ ਦੀਆਂ ਚੀਜ਼ਾਂ ਵਿੱਚ ਬਹੁਤ ਮਿਲਾਵਟ ਹੁੰਦੀ ਹੈ ਤੇ ਸਾਨੂੰ ਵਧੀਆ ਨਹੀਂ ਦਿੰਦੇ। ਸੋ ਬੱਚਿਆਂ ਦੀ ਸਿਹਤ ਲਈ ਬਹੁਤ ਵਧੀਆ, ਟਰਾਈ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।